ਆਹ ਲਾਗੇ ਪਿੰਡ ਆ Kartarpur ਸਾਹਿਬ, ਆਹ ਨਿੱਕਾ ਜਿਹਾ ਪਿੰਡ, ਪੁਰਾਣਾ ਪਿੰਡ ਹੈ ਜੀ। ਆਹ ਵੇਖ ਰਹੇ ਹੋ, ਆਪਣੇ ਪਿੰਡ ਜਿਹੜੇ ਹੁਣ ਪਿੰਡ ਲੱਗਦੇ ਹੀ ਨਹੀਂ, ਉਹਨਾਂ ਨੇ ਕੋਈ ਕੋਠਾ ਨਹੀਂ ਪਾਉਂਦਾ ਹੈ, ਕੋਠੀਆਂ ਪਈਆਂ ਹੁੰਦੀਆਂ। ਆਹ ਜਿਹੜੇ ਨਾ ਕੋਠੇ ਪਏ ਆ ਉਸੇ ਤਰ੍ਹਾਂ ਦੇ ਜਿਸ ਤਰ੍ਹਾਂ ਆਪਣੇ ਨੋਰਮਲੀ ਬਾਰਡਰ ਦੇ ਉੱਤੇ ਵੀ ਅੱਜ ਚੰਗੇ ਪੈ ਗਏ ਆ, ਪਰ ਇੱਥੇ ਹੁਣ ਆਹ ਇਸ ਤਰ੍ਹਾਂ ਦਾ ਹੀ ਪਿੰਡ। ਆਹ ਵੀਰ ਜਿਹੜਾ ਨਾ ਇਹ ਜਾਣਕਾਰੀ ਦੇ ਰਿਹਾ ਵਾ ਇੱਥੋਂ ਬਾਰੇ ਸਾਰੀ, ਤੇ ਆਪਾਂ ਜਿਹੜਾ ਨਾ ਸੁਣਦੇ ਇਹਨੂੰ ਧਿਆਨ।
ਵਗੈਰਾ ਜਿਹੜੇ ਨੇ ਉਹਨਾਂ ਨੂੰ ਚੰਗੇ ਤਰੀਕੇ ਨਾਲ ਸੰਭਾਲ ਲੈਣਾ। ਗੁਰਦੁਆਰਾ ਸਾਹਿਬ ਦੇ ਅੰਦਰ ਹੁਣ ਕਿਸੇ ਮੁਕਾਮ ਤੇ ਕੋਈ ਚੈਕਿੰਗ ਵਗੈਰਾ ਨਹੀਂ ਹੈ। ਆਪ ਜੀ ਨੇ ਜਿਹੜਾ ਬਾਇਓਮੈਟ੍ਰਿਕ ਕਾਰਡ ਗਲੇ ਦੇ ਵਿੱਚ ਪਾਇਆ ਦਾ, ਇਹਨੂੰ ਸਾਹਮਣੇ ਸ਼ੋਅ ਕਰਕੇ ਰੱਖਣਾ। ਆਪ ਇੱਥੇ 4 ਵਜੇ ਤੱਕ ਸਟੇ ਕਰ ਸਕਦੇ ਹੋ। ਟਾਈਮ ਦੀ ਪਾਬੰਦੀ ਬਹੁਤ ਜ਼ਰੂਰੀ ਹੈ। ਦਰਸ਼ਨ ਕਰਨ ਤੋਂ ਬਾਅਦ ਪਹਿਲੇ ਵੀ ਜਾਣਾ ਚਾਹੋ, ਸੇਮ ਜਿਸ ਜਗ੍ਹਾ ਤੇ ਤੁਸੀਂ ਐਂਟਰ ਹੋਏ ਹੋ, ਉੱਥੋਂ ਐਗਜ਼ਿਟ ਹੋ ਕੇ ਬਾਹਰ ਆਪ ਜੀ ਨੂੰ ਸਵਾਰੀ ਮਿਲ ਜਾਏਗੀ। ਜਿਉਂ ਹੀ ਆਪ ਜੀ ਅੰਦਰ ਐਂਟਰ ਹੋਵੋਗੇ, ਮੇਰੇ ਖੱਬੇ ਪਾਸੇ ਮੇਨ ਹਾਲ ਦੇ ਵਿੱਚ ਪਹਿਲਾ ਰੂਮ ਜੋੜਾ ਘਰ ਹੈ, ਜਿੱਥੇ ਆਪ ਜੀ ਸ਼ੂਜ਼ ਜਮ੍ਹਾਂ ਕਰਵਾਓਗੇ। ਸ਼ੂਜ਼ ਜਮ੍ਹਾਂ ਕਰਵਾਉਣ ਤੋਂ ਬਾਅਦ ਹੈਂਡ ਵਾਸ਼ ਕਰਨਾ ਚਾਹੁੰਦੇ ਹੋ, ਸੱਜੇ ਪਾਸੇ ਬਾਹਰ ਵਾਟਰ ਕੂਲਰ ਦੇ ਨਾਲ ਵਾਸ਼ ਬੇਸਨ ਲੱਗਾ ਹੈ। ਜੋੜਾ ਘਰ ਤੋਂ ਤੀਸਰਾ ਰੂਮ ਲਾਕਰ ਰੂਮ, ਗਠਰੀ ਘਰ ਹੈ। ਲਾਕਰ ਦੀ ਸਹੂਲਤ ਇਸਤੇਮਾਲ ਕਰਨਾ ਚਾਹੁੰਦੇ ਹੋ, ਕੋਈ ਸਮਾਨ ਵਗੈਰਾ ਰੱਖਣਾ ਚਾਹੁੰਦੇ ਹੋ, ਰੱਖ ਸਕਦੇ ਹੋ। ਆਪਣੇ ਨਾਲ ਕੋਈ ਰਸਦ, ਲੰਗਰ ਵਗੈਰਾ ਦਾ ਸਮਾਨ ਲੈ ਕੇ ਆਇਓ। ਹਾਲ ਦੇ ਵਿੱਚ ਇੱਕ ਕੋਨੇ ਤੇ ਕਾਊਂਟਰ ਲੱਗਾ ਦਾ, ਆਪ ਜੀ ਉੱਥੇ ਆਪਣਾ ਸਮਾਨ ਵਗੈਰਾ ਜਮ੍ਹਾਂ ਕਰਵਾ ਸਕਦੇ ਹੋ। ਰਸਦ ਵਾਲੇ ਕਾਊਂਟਰ ਦੀ ਤਰਫ ਸੱਜੇ ਪਾਸੇ ਨੂੰ corridor ਬਣਿਆ ਹੈ। ਥੋੜ੍ਹਾ ਅੱਗੇ ਚਲੋਗੇ, ਆਪ ਜੀ ਨੂੰ ਸਰੋਵਰ ਸਾਹਿਬ ਦੇ ਸਾਈਨ ਬੋਰਡ ਨਜ਼ਰ ਆਉਣਗੇ। ਮੇਨ ਗੁਰਦੁਆਰਾ ਸਾਹਿਬ ਦੀ ਜਿਹੜੀ ਇਤਿਹਾਸਕ ਇਮਾਰਤ ਹੈ, ਬਿਲਕੁਲ ਸੈਂਟਰ ਦੇ ਵਿੱਚ ਹੈ, ਜਿੱਥੇ ਆਪ ਜੀ ਨੂੰ ਖੂਹ ਸਾਹਿਬ ਦੇ, ਦਰਬਾਰ ਸਾਹਿਬ ਦੇ, ਸਮਾਧੀ ਸਾਹਿਬ ਦੇ ਦਰਸ਼ਨ ਹੋਣਗੇ। ਗੁਰਦੁਆਰਾ ਸਾਹਿਬ ਦੇ ਕੋਲ ਖੜੇ ਹੋ ਕੇ ਆਪ ਜੀ ਸੱਜੇ ਪਾਸੇ ਨੂੰ ਵੇਖੋਗੇ, ਆਪ ਜੀ ਨੂੰ ਇੱਕ ਇਮਾਰਤ ਨਜ਼ਰ ਆਏਗੀ ਜਿਸ ਦੇ ਫੇਸ ਦੇ ਉੱਪਰ ਲਿਖਿਆ ਹੈ, Kartarpur ਕਰਤਾ ਵਸੇ ਸੰਤਨ ਕੇ ਪਾਸ। ਉਸ ਇਮਾਰਤ ਦੇ ਬਿਲਕੁਲ ਬੈਕ ਸਾਈਡ ਤੇ ਲੰਗਰ ਹਾਲ ਹੈ। ਲੰਗਰ ਹਾਲ ਦੇ ਬਿਲਕੁਲ ਬੈਕ ਸਾਈਡ ਤੇ ਮਾਰਕੀਟ ਹੈ। ਜਿਹੜੀ ਵਾਸ਼ਰੂਮ ਦੀ ਸਹੂਲਤ ਹੈ, ਗੁਰਦੁਆਰਾ ਸਾਹਿਬ ਦੇ ਬਿਲਕੁਲ ਬੈਕ ਸਾਈਡ ਤੇ ਬਰਾਮਦਾ ਬਿਲਡਿੰਗ ਹੈ, ਜਿਸ ਦੇ ਦੋਨਾਂ ਕੋਨਿਆਂ ਤੇ ਸੱਜੇ
ਆ ਨਾ ਅਸੀਂ ਪਹੁੰਚ ਗਏ ਆ ਬਾਬਾ ਨਾਨਕ ਦੇ ਦਰ ਤੇ, ਜਿੱਥੇ 20 ਸਾਲ ਪਹਿਲਾਂ ਅਸੀਂ ਆਏ ਹਾਂ ਨਾ। ਤੇ ਆਹ ਜਿਹੜੀ ਇਮਾਰਤ ਆ ਨਾ ਇਸੇ ਤਰ੍ਹਾਂ ਹੀ ਆ ਇੱਥੋਂ ਲੱਗਣ ਦੀ। ਲਾਗੇ ਵੀ ਜਾ ਕੇ ਕਰਦੇ ਹਾਂ ਦਰਸ਼ਨ, ਤੇ ਬਹੁਤ ਧੰਨ ਭਾਗ ਆ। ਹਾਂਜੀ, ਤੇ ਆਹ ਆਲਾ ਦੁਆਲਾ ਜਿਹੜਾ ਬਣਾਇਆ ਨਾ ਕਿਤੇ ਤੁਸੀਂ ਦੇਖੋ ਬਹੁਤ ਖੂਬਸੂਰਤ ਲੱਗਦਾ, ਕਿਉਂਕਿ ਮੈਂ ਪਹਿਲਾਂ ਵੀ ਵੇਖਿਆ ਹੋਇਆ ਵਾ। ਹਾਂਜੀ, ਲਗਭਗ 20 ਸਾਲ ਪਹਿਲਾਂ ਮੈਂ ਆਇਆ 2004 ਦੇ ਲਾਗੇ ਛਾਗੇ। ਤੇ ਆਹ ਵੇਖੋ ਜਿਹੜੀ ਆ ਗੈਲਰੀ ਆ ਨਾ, ਇਹ ਲੰਮੀ ਬਰਾਂਡਾ ਜਿਹੜਾ ਨਾ ਇਸੇ ਤਰ੍ਹਾਂ ਚੱਲੀ ਜਾਣਾ ਤੇ ਬਹੁਤ ਸਾਫ ਸੁਥਰਾ। ਤੇ ਆਹ ਗੁਲਾਬ ਦੇ ਫੁੱਲ ਜਿਹੜੇ ਨਾ ਬੜੀ ਐ ਸੇਵਾ ਕਰਕੇ ਬਣਾਏ ਇਹਨਾਂ ਨੇ, ਬੜੇ ਵੰਨ ਸੁਵੰਨੇ ਰੰਗ ਆ। ਹਾਂਜੀ, ਜਿਸ ਤਰ੍ਹਾਂ ਆਪਾਂ ਆਏ ਨਾ, ਇਸ ਤਰ੍ਹਾਂ ਇੱਧਰੋਂ ਵੀ ਜਿਹੜੇ ਆ ਨਾ ਆਉਂਦੇ ਆ ਦਰਸ਼ਨ ਕਰਨ, ਉਹਨਾਂ ਲਈ ਆ ਵਿਜ਼ਟਰ ਦਾ ਜਿਹੜਾ ਨਾ ਇਸ ਤਰ੍ਹਾਂ ਦਾ ਹੁੰਦਾ ਕਾਰਡ, ਜਿਸ ਤਰ੍ਹਾਂ ਸਾਡਾ ਪੀਲੇ ਰੰਗ ਦਾ ਵਾ। ਤੇ ਭਾਈ ਸਾਹਿਬ ਕਿੱਥੋਂ ਆਏ, ਕਿੱਥੋਂ?
ਅਸੀਂ ਪਲਾਟਾ ਤੋਂ।
ਭਾਨੋਵਾਲੀ। ਤਾਂ ਕੀ ਨਾਂ ਕੀ ਤੁਹਾਡਾ?
ਮੇਰਾ ਨਾਮ
ਮਸ਼ਹੂਰ। ਚਲੋ ਮਿਹਰਬਾਨੀ। ਆਹ ਸਰੋਵਰ ਵੀ ਹੈਗਾ ਜੇ ਤੇ ਬਹੁਤ ਸਾਫ਼ ਪਾਣੀ ਆ। ਤੇ ਐਕਚੁਅਲੀ ਇਹ ਪੂਰੀ ਜਾਣਕਾਰੀ ਨਹੀਂ ਸੀ ਵੀ ਇੱਥੇ ਸਰੋਵਰ ਹੈਗਾ, ਤੇ ਹੁਣ ਪੰਜ ਛੇ ਨਾਲ ਹੀ ਕੀਤਾ ਵਾ। ਤੇ ਜਲ ਬੜਾ ਸ਼ੁੱਧ ਤੇ ਸਾਫ਼ ਆ, ਤੇ ਕੋਸ਼ਿਸ਼ ਕਰੋ ਇਹਦਾ ਪ੍ਰਬੰਧ ਕਰਕੇ ਆਓ ਜਦੋਂ ਵੀ ਆਓ। ਆਹ ਜਿਹੜਾ ਕੰਪਲੈਕਸ ਆ ਨਾ, ਇਹ ਸਾਰਾ ਬਾਅਦ ਚ ਬਣਿਆ। ਜਦੋਂ ਮੈਂ 20 ਸਾਲ ਪਹਿਲਾਂ ਦਰਸ਼ਨ ਕੀਤੇ ਸੀ, ਆਹ ਸਿਰਫ ਆਹ ਇਮਾਰਤ ਜਿਹੜੀ ਹੈ ਨਾ ਉਸੇ ਤਰ੍ਹਾਂ ਹਾਂਜੀ ਹੈਗੀ ਆ, ਤੇ ਆਹ ਬਾਕੀ ਸਾਰਾ ਕੰਪਲੈਕਸ ਜਿਹੜਾ ਵਾ ਇਹ ਬਾਅਦ ਚ ਬਣਿਆ। ਹੁਣ ਸਰੋਵਰ ਵੀ ਜਿਹੜਾ ਇੰਨਾ ਜਲ ਸਾਫ਼ ਮੈਂ ਵੇਖ ਕੇ ਆਇਆ, ਹਾਂਜੀ, ਤੇ ਮਨ ਖੁਸ਼ ਹੋ ਗਿਆ। ਹਾਂਜੀ, ਆਹ ਗੁਰਦੁਆਰਾ ਸਾਹਿਬ ਦੀ ਮੇਨ ਇਮਾਰਤ ਆ, ਗੁਰਦੁਆਰਾ Darbar Sahib Kartarpur. ਹਾਂਜੀ, ਆਹ ਗੁਰੂ ਸਾਹਿਬ ਦੇ ਨਾ ਦਰਸ਼ਨ ਕਰਾਉਣਾ ਅੰਦਰ ਤੁਹਾਨੂੰ। ਜਿਹੜਾ ਪ੍ਰਕਾਸ਼ ਹੈ ਨਾ, ਇਹ ਦੂਜੀ ਮੰਜ਼ਿਲ ਤੇ ਹੈਗਾ, ਥੱਲੇ ਨਹੀਂ, ਉੱਪਰ ਪੌੜੀਆਂ ਚੜ੍ਹ ਕੇ।
ਜੇ ਕੋ ਕਰੇ ਚਿਤ ਲਾਏ, ਜੇ ਕੋ। ਤਰਸ ਪਿਆ ਮੈਂ ਰਾਮਤ ਹੋ ਨਾਮ ਲੈਤਾ ਜੀਵਾ। ਨਾਨਕ ਨਾਮ ਮਿਲੇ ਤਾਂ ਜੀਵਾ। ਤੇਰੇ ਭਰੋਸੇ ਪਿਆਰੇ ਮੈਂ।
ਆਹ ਜਿਹੜੀਆਂ ਪੌੜੀਆਂ ਨਾ ਵੀ ਪੁਰਾਣੀਆਂ ਨੇ, ਤੇ ਇਹਨਾਂ ਤੇ ਆਹ ਨਿਸ਼ਾਨ ਤੇ ਨਾ ਇਹਨਾਂ ਨੇ ਸੰਗਮਰਮਰ ਨਹੀਂ ਲਾਇਆ ਜਿਹਨਾਂ ਨੇ ਕੀਤਾ ਵਾ ਸਾਰਾ। ਬਹੁਤ ਵਧੀਆ ਪੁਰਾਤਨ ਬਿਲਡਿੰਗ ਆ, ਉਸੇ ਤਰ੍ਹਾਂ ਰੱਖੀ ਇਹਨਾਂ ਨੇ ਸਾਰੀ। ਤੇ ਨਾ ਅੰਦਰ ਦਰਬਾਰ ਦੀ ਜਿੰਨੀ ਬਿਲਡਿੰਗ ਹੈ ਨਾ ਪੁਰਾਣੀ, ਉਸੇ ਤਰ੍ਹਾਂ ਇਨ ਬਿਨ ਕੁਝ ਨਹੀਂ ਚੇਂਜ। ਆਹ ਨਾ ਖੂਹ ਆ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ, ਤੇ ਲੰਗਰ ਵਾਸਤੇ ਵੀ ਜਲ ਜਿਹੜਾ ਨਾ ਇੱਥੋਂ ਛਕਦੇ ਆ। ਪੁਰਾਣੀਆਂ ਉਸੇ ਤਰ੍ਹਾਂ ਟਿੰਡਾਂ ਲੱਗੀਆਂ ਹੋਈਆਂ ਵਾ। ਹਾਂਜੀ, ਤੇ ਆਹ ਥੱਲਿਓਂ ਜਿਹੜਾ ਹੁਣ ਤੇ ਵੈਸੇ ਮੇਰਾ ਖਿਆਲ ਆ ਇਹਨਾਂ ਨੇ ਆ ਪਾਈਪ ਲਾਏ ਆ, ਪਾਣੀ ਜਿਹੜਾ ਇਹਦੇ ਨਾਲ ਮੋਟਰ ਨਾਲ ਖਿੱਚਦੇ ਆ। ਪਹਿਲੇ ਟਾਈਮ ਤੋਂ ਇਸੇ ਤਰ੍ਹਾਂ ਜਿਹੜੀ ਹੈ ਨਾ ਆ ਤੁਹਾਨੂੰ ਮੈਂ ਵਿਖਾਨਾ ਵਾ। ਬਾਬਾ ਜੀ ਦੇ ਕੁੱਲ 3 ਖੂਹ ਆ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਇੱਥੇ, ਤੇ ਇਹਨਾਂ ਚੋਂ ਇੱਕ ਤੇ ਆ ਗੁਰੂ ਘਰ ਦੇ ਲਾਗੇ ਹੀ ਆ, ਤੇ ਦੋ ਜਿਹੜੇ ਆ ਨਾ ਬਾਹਰ ਆ। ਹਾਂਜੀ, ਆਹ ਜਿਹੜੀ ਟਿੰਡਾਂ ਵਾ ਤੇ ਪਾਣੀ ਬੜਾ ਉੱਤੇ ਜਿਹੀ ਆ ਜਿਹੜਾ ਰਾਵੀ ਕਰਕੇ ਸ਼ਾਇਦ। ਤੇ ਬਾਕੀ ਇਹ ਦੂਜੇ ਪਾਸੇ ਅੱਜ ਕੱਲ੍ਹ ਇਹਨਾਂ ਨੇ ਜਿਹੜਾ ਪ੍ਰੋਸੀਜਰ ਬਣਾਇਆ ਦੂਜਾ ਜਿਹਾ, ਇਹ ਪਾਈਪ ਰਾਹੀਂ ਪਾਣੀ ਖਿੱਚਦੇ ਪਏ ਨੇ। ਆਹ ਹਲਟ ਉਸੇ ਤਰ੍ਹਾਂ ਹੀ ਬਾਹਰ ਹਾਂਜੀ ਹੈਗਾ। ਤੇ ਆਹ ਨਾ ਜਦੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਜਿਹੜੇ ਆ ਨਾ ਜੋਤੀ ਜੋਤ ਸਮਾਏ, ਤੇ ਉਸ ਟਾਈਮ ਤੇ ਜਦੋਂ ਉਹਨਾਂ ਦੇ ਸੰਸਕਾਰ ਦਾ ਤੇ ਦਫਨਾਉਣ ਦਾ ਜਿਹੜਾ ਨਾ ਝਗੜਾ ਮੁਸਲਮਾਨਾਂ ਤੇ ਸਿੱਖ ਵੀਰਾਂ 'ਚ ਪੈ ਗਿਆ, ਤੇ ਆਹ ਮੁਸਲਮ ਵੀਰਾਂ ਨੇ ਜਿਹੜਾ ਜਦੋਂ ਜਾ ਕੇ ਵੇਖਿਆ ਨਾ, ਤੇ ਉਹ ਚਾਦਰ ਦੇ ਥੱਲੇ ਮਹਾਰਾਜ ਦਾ ਸਰੂਪ ਤੇ ਹੈ ਨਹੀਂ, ਫੁੱਲ ਸਨ ਤੇ ਚਾਦਰ ਹੀ। ਚਾਦਰ ਨੂੰ ਦੋ ਹਿੱਸਿਆਂ 'ਚ ਵੰਡ ਕੇ, ਫੁੱਲਾਂ ਨੂੰ ਦੋ ਹਿੱਸਿਆਂ 'ਚ ਵੰਡ ਕੇ ਮੁਸਲਮ ਵੀਰਾਂ ਨੇ ਇੱਥੇ ਆਪਣਾ ਬਣਾ ਲਿਆ ਸਥਾਨ ਉਹਨਾਂ ਨੂੰ ਦਫਨਾ ਕੇ, ਤੇ ਬਾਕੀ ਸਿੱਖ ਵੀਰਾਂ ਨੇ ਜਿਹੜਾ ਨਾ ਇੱਧਰ ਗੁਰੂ ਘਰ ਜਿਹੜਾ ਬਣਾਇਆ, ਇੱਥੇ ਜਿਹੜਾ ਸੰਸਕਾਰ ਕਰਕੇ ਤੇ ਆਹ ਸਥਾਨ ਉਹਨਾਂ ਨੇ ਬਣਾਇਆ। ਆਹ ਦੱਸਦੇ ਆ ਜੀ ਬੰਬ ਹੈਗਾ ਜਿਹੜਾ 1971 ਦੀ ਲੜਾਈ 'ਚ ਵੱਜਾ ਸੀ ਤੇ ਖੂਹ 'ਚ ਡਿੱਗ ਪਿਆ ਸੀ। ਹਾਂਜੀ, ਇਹਨਾਂ ਲਿਖ ਕੇ ਲਾਇਆ ਵਾ। ਤੇ ਚਲੋ ਜੋ ਵੀ ਆ, ਉਸ ਟਾਈਮ ਤੇ ਨੁਕਸਾਨ ਕੋਈ ਨਹੀਂ ਹੋਇਆ, ਨਸ਼ਟ ਨਹੀਂ ਹੋਇਆ, ਉਸੇ ਤਰ੍ਹਾਂ ਹੀ ਰਿਹਾ ਕਹਿੰਦੇ। ਹਾਂਜੀ, ਬਾਬਾ ਜੀ ਦੇ ਖੂਹ ਦਾ ਨਾ ਜਲ ਜਿਹੜਾ ਵਾ ਉਹਨੂੰ ਫਿਲਟਰ ਕਰਕੇ ਨਾ ਤੇ ਬੋਤਲਾਂ 'ਚ ਬਕਾਇਦਾ ਭਰ ਕੇ ਰੱਖ ਲੈਂਦੇ ਇੱਥੇ। ਤੇ ਉਹ ਬੋਤਲਾਂ ਜਿਹੜੀਆਂ ਨਾ ਇਹ ਆ ਇੱਕ ਆਹ ਸੱਜਣ ਜਿਹੜਾ ਨਾ ਇਹਨੇ ਲਾ ਕੇ ਬੈਠਾ ਆ, ਤੇ ਆਪਣੀ ਮਰਜ਼ੀ ਨਾਲ ਜੇ ਕੋਈ ਭੇਟਾ ਦੇ ਦੇ, ਦੇ ਦੇ ਤੇ ਜਲ ਲੈ ਕੇ ਜਾ ਸਕਦਾ ਘਰ ਇੱਥੋਂ। ਦੇਵਾਂਗੇ ਹਾਂਜੀ, ਇਹਦਾ ਦੇਣਾ ਨਹੀਂ ਦੇ ਸਕਦੇ ਜਿਹੜਾ ਇਮਰਾਨ ਖਾਨ ਦਾ ਨਾ, ਇਹਨਾਂ ਦਾ ਦੇਣਾ ਅਸੀਂ ਦੇ ਨਹੀਂ ਸਕਦੇ। ਵੇਖੋ ਬਹੁਤ ਵਧੀਆ ਇਹਨਾਂ ਨੇ ਕੰਪਲੈਕਸ ਬਣਾਇਆ। ਆਹ ਬਾਬਾ ਜੀ ਦੇ ਨਾ ਖੇਤ ਆ ਤੇ ਇਹ ਖੰਡਾ ਜਿਹੜਾ ਨਾ ਇਹ 'ਚ ਬਣਿਆ ਹੋਇਆ ਜੀ, ਆਹ ਦੇਖੋ ਆਹ ਪੂਰਾ ਜਿਹੜਾ ਖੰਡਾ ਇਹਨਾਂ ਨੇ ਬਣਾਇਆ ਜੀ। ਹਾਂਜੀ, ਤੇ ਅੱਗੇ ਬਾਬਾ ਜੀ ਦੇ ਖੇਤ ਆ। ਹਾਂਜੀ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ। ਉਹ ਵੀ ਕੋਸ਼ਿਸ਼ ਕਰਦੇ ਜੇ ਟਾਈਮ ਜ਼ਿਆਦਾ ਘਟਿਆ ਨਾ ਤੇ ਫਿਰ ਜਾਵਾਂਗੇ ਜ਼ਰੂਰ ਉੱਥੇ ਵੀ। ਮੈਂ ਆਹ ਜਿਹੜੇ ਨਾ ਪਾਕਿਸਤਾਨੀ ਵੀਰ ਜਿਹੜੇ ਆ ਨਾ, ਇਹ ਵੀ ਆਏ ਹੋਏ ਆ ਨਾਰੋਵਾਲ ਤੋਂ ਆ ਸਾਰੇ ਹੀ ਲਗਭਗ। ਹਾਂਜੀ, ਆਹ ਸਭ ਵੀਰ ਜਿਹੜੇ ਲਾਗੋਂ ਲਾਗੋਂ ਜਿਹੜੇ ਆ ਨਾ, ਲਾਗੇ ਪਿੰਡ ਆ, ਸ਼ਹਿਰ ਹੀ ਆ ਕਸਬਾ ਨਾਰੋਵਾਲ ਤੋਂ, ਉੱਥੋਂ ਆਏ ਹੋਏ ਆ ਸਾਰੇ। ਕਾਫੀ ਮਤਲਬ ਵੱਡੀ ਗਿਣਤੀ 'ਚ ਆਏ। ਆਹ ਸ੍ਰੀ ਸਾਹਿਬ ਜਿਹੜੀ ਨਾ ਬਹੁਤ ਵਧੀਆ ਜਿਹੜੇ ਢੰਗ ਨਾਲ ਇਹਨਾਂ ਨੇ ਇਹ ਕੰਸੈਪਟ ਬਣਾ ਕੇ ਲਾਇਆ। ਤੇ ਜਿਹੜਾ 2019 ਚ ਹੋਇਆ ਸੀ ਨਾ ਪ੍ਰੋਗਰਾਮ, ਸਾਰਾ ਇੱਥੇ ਹੀ ਹੋਇਆ ਸੀ ਜੀ। Kartarpur ਕਰਤਾ ਵਸੇ, ਹਾਂਜੀ, ਸੰਤਨ ਕੇ ਪਾਸੇ। ਇਹ ਜਿਹੜੀ ਜਗ੍ਹਾ ਨਾ ਇਹ ਲੰਗਰ ਆ ਅੱਗੇ। ਇਹ ਆਪਾਂ ਹੁਣ ਲੰਗਰ ਹਾਲ ਵੱਲ ਜਾਣ ਡੇ ਹਾਂ ਤੇ ਚੱਲਦੇ ਹਾਂ ਜੀ। ਸਤਿ ਸ੍ਰੀ ਅਕਾਲ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਲੰਗਰ ਹਾਲ ਆ ਜੀ ਤੇ ਆਹ ਰਸਤਾ ਇਹਦਾ ਇੱਧਰ।
ਆਹ ਨਾ ਗੁਰੂ ਕਾ ਲੰਗਰ ਬੜੀ ਸ਼ਰਧਾ ਤੇ ਪਿਆਰ ਨਾਲ ਜਿਹੜਾ ਨਾ ਛਕਾਉਂਦੇ ਆ ਵੀਰ ਇੱਥੇ ਜਿੰਨੇ ਵੀ ਆ ਸੇਵਾਦਾਰ ਆ ਨਾ। ਤੇ ਆਹ ਪੂਰਾ ਵੱਡਾ ਹਾਲ ਆ, ਚੰਗਾ ਤਗੜਾ। ਪੂਰੀਆਂ ਇਹਨਾਂ ਦੀਆਂ ਜੇ 5000 ਬੰਦੇ ਦਾ ਕਹਿੰਦੇ ਆ ਤਾਂ 5000 ਬੰਦੇ ਦੀ ਇਹਨਾਂ ਦੇ ਕੋਲ ਕਪੈਸਿਟੀ ਵੀ ਹੈਗੀ ਆ ਲਗਭਗ। ਆਹ ਲੰਗਰ 'ਚ ਨਾ ਜਿਹੜੇ ਪ੍ਰਸ਼ਾਦੇ ਛਕੇ ਆ ਨਾ, ਕਾਫੀ ਵੱਡੇ ਸੀ ਤੇ ਬਹੁਤ ਸ਼ਾਨਦਾਰ, ਨਰਮ ਤੇ ਇੱਕਦਮ ਜਿਹੜਾ ਨਾ ਕੂਲੇ। ਤੇ ਆ ਭੈਣਾਂ ਪਕਾਉਂਦੀਆਂ ਵਾ ਕਈ ਸਾਲਾਂ ਤੋਂ ਕਹਿੰਦੇ। ਤੇ ਆਹ ਵੇਖੋ, ਆਹ ਲੋਅ ਵੀ ਦੂਜੇ ਤਰੀਕੇ ਦੀ ਆ ਤੇ ਸਾਰਾ ਕੁਝ ਥੱਲੇ ਸੇਕ ਵੀ ਜਿਹੜਾ ਨਾ ਗੈਸ ਦਾ ਵਾ। ਹਾਂਜੀ, ਤੇ ਬਹੁਤ ਧੰਨਵਾਦ ਇਹਨਾਂ ਭੈਣਾਂ ਦਾ, ਪ੍ਰਸ਼ਾਦੇ ਛਕ ਕੇ ਆਨੰਦ ਆ ਗਿਆ ਜੀ। ਚਲੋ, ਇਹ ਲਾਂਗਰੀ ਸਾਹਿਬ ਆ, ਭਾਈ ਸਾਹਿਬ ਆ। ਤੇ ਆਹ ਦੇਖੋ ਨਾ ਜਿਹੜੇ ਆਹ ਹੁਣ ਆਧੁਨਿਕ ਢੰਗ ਨਾਲ ਸਾਰੇ ਗੈਸ ਤੇ ਆ ਹੁੰਦਾ ਜੀ ਜਿੰਨਾ ਲੰਗਰ ਆ ਨਾ। ਤੇ ਚਲੋ ਗੁਰੂ ਸਾਹਿਬ ਦਾ ਲੰਗਰ ਤੇ ਹਰ ਵੇਲੇ ਜਿਸ ਤਰ੍ਹਾਂ ਦੇ ਵੀ ਹੋਵੇ ਉਹਨਾਂ ਗੁਰੂ ਸਾਹਿਬ ਨੇ ਆਪ ਹੀ ਸਵਾਦ ਕਰਨਾ, ਪਰ ਇਹਨਾਂ ਦੀ ਮਿਹਨਤ ਜਿਹੜੀ ਆ ਨਾ ਉਹਨੂੰ ਡਬਲ ਕਰ ਦਿੰਦੀ ਆ। ਤੇ ਬੜਾ ਆਨੰਦ ਆਇਆ। ਆਹ ਸਾਰਾ ਕੁਝ ਜੋ ਵੀ ਹੈ ਨਾ, ਭਾਂਡੇ ਧੋਣ ਤੱਕ ਦਾ ਵੀ ਸਾਰਾ ਆਧੁਨਿਕ ਤਰੀਕੇ ਨਾਲ ਸਾਰਾ ਕੁਝ ਸਿਸਟਮ ਬਣਾਇਆ ਇਹਨਾਂ ਨੇ। ਆਹ ਨਾ ਸਰਾਂ ਵੀ ਹੈਗੀ ਜੇ ਇੱਥੇ, ਤੇ ਚੰਗੇ ਕਮਰੇ ਆ ਤੇ ਹਾਲ ਆ, ਦੂਸਰੇ ਵੀ ਕਮਰੇ ਜਿਹੜੇ ਇਹਨਾਂ ਨੇ ਰੱਖੇ ਆ। ਤੇ ਕਹਿੰਦਾ 2000 ਤੱਕ ਦੀ ਕਪੈਸਿਟੀ ਆ ਇੱਥੋਂ ਜਿਹੜਾ ਬੰਦਾ ਮੁਲਾਜ਼ਮ ਉਹਨੂੰ ਮੈਂ ਪੁੱਛਿਆ। ਆਹ ਨਾ ਗੁਰਦੁਆਰਾ ਸਾਹਿਬ ਦਾ ਜਿਹੜਾ ਕੰਪਲੈਕਸ ਦਾ ਸਾਰਾ ਹੀ ਜਿਹੜਾ ਮਾਸਟਰ ਪਲਾਨ ਆ। ਹਾਂਜੀ, ਆਹ ਗੁਰਦੁਆਰਾ ਸਾਹਿਬ ਆ। ਹਾਂਜੀ, ਇੱਥੇ ਆਪਾਂ ਦਰਸ਼ਨ ਕਰਨ ਦੇ ਆ। ਆਹ ਮਹਿਮਾਨ, ਇਹ ਮਤਲਬ ਸਰਾਂ ਹੈਗੀ ਮਹਿਮਾਨ ਘਰ। ਹਾਂਜੀ, ਤੇ ਆਹ ਮਗਰਲੇ ਪਾਸੇ ਜਿਹੜਾ ਇੱਕ ਕੰਪਲੈਕਸ ਹੋਰ ਹੈਗਾ ਇੱਥੇ, ਆ ਵਿੱਚ ਹੋਟਲ ਵੀ ਜਿਹੜਾ ਨਾ ਖੰਡਾ ਤੇ ਨਾਲ ਹੋਟਲ ਸ਼ੋਅ ਕਰਨ ਡਿਆ। ਆਹ ਨਾ ਆਹ ਦਰਸ਼ਨੀ ਡਿਓਢੀ ਦੇ ਖੱਬੇ ਹੱਥ ਨਾ ਜਦੋਂ ਜਾਈਏ ਤੇ ਅੱਗੇ ਜਿਹੜੀ ਉਹ ਮਾਰਕੀਟ ਆ ਜਾਣੀ ਆ, ਜਿੱਥੇ ਇਹਨਾਂ ਨੇ ਜਿਹੜੀ ਆ ਨਾ ਵੱਖਰਾ ਇੱਕ ਜਗ੍ਹਾ ਬਣਾਈ ਆ। ਉਹ ਵੀ ਕੰਪਲੈਕਸ ਦਾ ਹੀ ਇੱਕ ਇਸ ਤਰ੍ਹਾਂ ਹਿੱਸਾ, ਜਿਹੜੀਆਂ ਬਾਹਰ ਆ ਤਾਂ ਤਾਰਾਂ ਤੁਰਾਂ ਲੱਗੀਆਂ ਉਹਦੇ ਵਿੱਚ ਵਿੱਚ ਹੀ ਆ। ਅੱਗੇ ਜਾ ਕੇ ਤੁਹਾਨੂੰ ਕਰਾਉਂਦੇ ਆ, ਸਾਰੀ ਮਾਰਕੀਟ ਦਿਖਾਉਂਦੇ ਆ। ਆਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਵੀ ਨਾ ਬੜਾ ਸੋਹਣਾ ਇਹਨਾਂ ਨੇ ਸਜਾ ਕੇ ਲਾਇਆ। ਹਾਂਜੀ, ਤੇ ਤਾਂਬੇ ਦਾ ਜਾਪਦਾ ਬਹੁਤ ਵਧੀਆ। ਆਹ ਨਾ ਇੱਥੋਂ ਦੇ ਨੌਜਵਾਨ ਆ, ਮਿਲੇ ਆ, ਚੰਗੀਆਂ ਗੱਲਾਂ ਬਾਤਾਂ ਕੀਤੀਆਂ। ਅਗਲੇ ਜਵਾਨੀ ਜਿਹੜੀ ਆ ਕਿਉਂ ਜਿਹੜੀ ਆ ਸੁੰਗੜਦੀ ਜਾਂਦੀ ਆ, ਉਹ ਵੀ ਇਹਨਾਂ ਨੇ ਦੱਸਿਆ ਥੋੜਾ ਨਾ। ਮੋਬਾਈਲਾਂ ਦਾ ਬੜਾ ਕਸੂਰ ਜੇ। ਹਾਂਜੀ, ਆਹ ਨਾ ਲਹਿੰਦੇ ਪੰਜਾਬ ਦੇ ਜਿਹੜੇ ਸਾਡੇ ਸੱਜਣ ਆ ਨਾ, ਜਿਨ੍ਹਾਂ ਬਹੁਤ ਪਿਆਰ ਦਿੱਤਾ ਇੱਥੇ ਗੁਰਦੁਆਰਾ ਸਾਹਿਬ ਆਏ ਆ, ਬੜਾ ਆਨੰਦ ਆਇਆ ਇਹਨਾਂ ਨੂੰ ਮਿਲ ਕੇ। ਜਿਹੜਾ ਮਿਲਦਾ ਤਸਵੀਰਾਂ ਇਹਦੇ ਨਾਲ ਜਿਹੜੀਆਂ ਖਿਚਾਈਆਂ ਜਾਣ ਡੀਆਂ ਤੇ ਬਹੁਤ ਆਨੰਦ ਆਇਆ ਬਈ। ਸਹੀ ਮਾਇਨੇ 'ਚ ਜੇ ਗੁਰੂ ਘਰ ਨੂੰ ਦਰਸ਼ਨ ਕਰਕੇ ਆਨੰਦ ਆਇਆ ਤੇ ਇਹਨਾਂ ਨੂੰ ਮਿਲ ਕੇ ਉਹ ਡਬਲ ਹੋ ਗਿਆ। ਚੰਗਾ ਵੀ ਸਾਰੇ ਵੀਰੋ, ਚੜ੍ਹਦੀ ਕਲਾ ਚ ਰਹੋ। ਸਾਨੂੰ ਮਿਲੇ ਆ ਲਹਿੰਦੇ ਪੰਜਾਬ ਦੇ, ਫੋਟੋ ਖਿੱਚੀ ਆ ਤਾਂ ਬੜੀ ਖੁਸ਼ੀ ਹੋਈ ਜੇ। ਵੇਖੋ ਜਵਾਨ ਜਿਹੜੇ ਨਾ ਜੱਫੀਆਂ ਪਾ ਪਾ ਮਿਲਦੇ ਆ।
ਰਣਜੀਤ ਸਿੰਘ ਸਾਹਿਬ ਨੇ ਇੰਡੀਆ ਤੋਂ ਆਏ ਨੇ, ਬਹੁਤ ਇਹਨਾਂ ਨਾਲ ਮਿਲ ਕੇ ਬਹੁਤ ਮੁਹੱਬਤ ਜਿਹੜੇ ਨੇ ਇਹਨਾਂ ਨੇ ਨਵਾਜ਼ਿਆ ਸਾਨੂੰ।
ਕਾਫੀ ਨੌਜਵਾਨ ਨਾ ਪਾਕਿਸਤਾਨ ਵਾਲੀ ਸਾਈਡ ਤੋਂ ਵੀ ਮਤਲਬ ਦਰਸ਼ਨਾਂ ਲਈ ਆਏ ਹੋਏ ਸੀ ਤੇ ਉਹ ਲਗਭਗ ਮਿਲ ਕੇ ਸਭ ਨਾਲ ਉਹ ਫੋਟੋ ਖਿਚਾਉਣ ਲੱਗੇ ਤੇ ਬੜੀ ਖੁਸ਼ੀ ਜਿਹੜੀ ਮਹਿਸੂਸ ਕਰਦੇ ਸੀ। ਆਹ ਨਾ ਬਾਜ਼ਾਰ ਜੇ ਸਾਰਾ, ਹਾਂਜੀ, ਆਹ ਐਕਸਚੇਂਜ ਦੀ ਵੀ ਦੁਕਾਨ ਆ ਖੁੱਲ੍ਹੀ ਤੇ ਬਾਕੀ ਆ ਸਾਰਾ ਬਾਜ਼ਾਰ ਜ਼ਿਆਦਾ ਕੱਪੜਾ ਵਾ। ਹਾਂਜੀ, ਮੇਰੇ ਕੋਲ ਵੀ ਪੈਸੇ ਵਧੇ ਆ ਤੇ ਉਹ ਲੱਗੇ ਆ ਮਾਰਕੀਟ 'ਚ। ਆ ਬੋਸਕੀ ਦੂਜੇ ਤੀਜੇ ਰੱਖ ਕੇ ਬੈਠਾ ਬੜੇ ਵਧੀਆ। ਹਾਂਜੀ, ਆਹ ਕੱਪੜੇ ਦੀ ਦੁਕਾਨ ਜੇ, ਪਾਕਿਸਤਾਨ ਕਲਾਥ ਹਾਊਸ। ਆਹ ਸੂਟ ਲੱਗੇ ਜੀ ਬੜੇ ਸ਼ਾਨਦਾਰ, ਰੇਟ ਵੀ ਜਾਇਜ਼ ਲਾਉਣ ਡਿਆ। ਬੋਸਕੀ ਦਾ ਜਿਹੜਾ 1000 ਦਾ ਕੁੜਤਾ ਪਜਾਮਾ ਵਾ, 2800 ਰੁਪਈਆ ਜਿਹੜਾ ਨਾ ਇੱਧਰ ਦਾ ਬਣਨਾ ਵਾ। ਹਾਂਜੀ, ਇੱਧਰ ਦਾ 2800, ਤੂੰ ਲੈਣਾ ਤਾਂ 2800 ਹੀ ਆ ਨਾ।
ਇਹ 1000 ਰੁਪਇਆ।
ਆਹ ਸਾਡੇ ਲਈ ਨਾ ਖਰੀਦੋ ਫਰੋਖਤ ਕਰਨ ਡੀਆਂ। ਪਾਕਿਸਤਾਨੀ ਲੈਣੇ ਹੁਣ ਇੱਧਰੋਂ ਕਾਹਤੋਂ ਖੜਨੇ, ਇੱਧਰਲੇ ਤਾਂ ਹੈਗੇ ਹੀ ਆ। ਹੈਂ, ਤੇ ਆਹ ਸਾਰਾ ਕੱਪੜੇ ਦੀ ਜ਼ਿਆਦੀ ਆ। ਹਾਂਜੀ, ਤੇ ਆਹ ਜਿਹੜਾ ਵੰਨ ਸਵੰਨੇ ਇਹਨਾਂ ਨੇ ਰੱਖੇ ਜੇ ਗਿਫਟ, ਆਹ ਗਿਫਟ ਵਾਲਾ ਹੈਗਾ ਜੇ ਸਾਰਾ ਸਿਸਟਮ। ਬਾਜ਼ਾਰ ਨਾ ਕਾਫੀ ਵੱਡਾ ਜੇ, ਮੈਂ ਤਾਂ ਉੱਧਰੋਂ ਹੀ ਸਮਝ ਕੇ ਵੇਖ ਕੇ ਚੱਲ ਗਿਆ, ਅੱਗੇ ਵੀ ਇਹਨਾਂ ਲਾਇਆ ਪੂਰਾ। ਇੱਧਰ ਸਾਰੇ ਆਹ ਨਾ ਦਰਸ਼ਨ ਡਿਉਢੀ ਤੋਂ ਜਦੋਂ ਆਪਾਂ ਖੱਬੇ ਹੱਥ ਜਾਂਦੇ ਹਾਂ ਤੇ ਉਹ ਉੱਧਰ ਅੱਗੇ ਜਾ ਕੇ ਜਿਹੜਾ ਨਾ ਆ ਜਾਂਦਾ ਵਾ ਇਹ ਬਾਜ਼ਾਰ। ਤੇ ਜਦੋਂ ਆਪਾਂ ਸੱਜੇ ਹੱਥ ਜਾਂਦੇ ਹਾਂ ਨਾ ਤੇ ਆਹ ਬਾਬਾ ਜੀ ਦੇ ਬਾਗ ਜਿਹੜੇ ਆ ਨਾ, ਉਹਨਾਂ ਵੱਲ ਜਾਣ ਨੂੰ ਇਹਨਾਂ ਨੇ ਬਣਾਇਆ ਰਸਤਾ ਨਾਲ ਨਾਲ ਜਿਹੜਾ ਬਾਬਾ ਜੀ ਦੇ ਬਾਗ ਜਿਹੜਾ ਨਾ ਉਰਦੂ ਤੇ ਪੰਜਾਬੀ 'ਚ ਦੋਵਾਂ 'ਚ ਲਿਖ ਕੇ ਲਾਇਆ ਇਹਨਾਂ ਨੇ। ਆਹ ਨਾ ਬਾਬਾ ਜੀ ਦੇ ਬਾਗ ਨੂੰ ਜਾਂਦੇ ਆ, ਖੰਡਾ ਸਾਹਿਬ ਜਿਹੜਾ ਬਣਿਆ ਨਾ ਨਿਸ਼ਾਨ ਸਾਹਿਬ, ਇਹਦੇ ਲਾਗੋਂ ਦੀ ਆਹ ਰਸਤਾ ਸਿੱਧਾ ਜਾਂਦਾ। ਤੇ ਆ ਗਿਆ ਨਾ ਟਾਈਮ ਰਹਿ ਗਿਆ ਥੋੜ੍ਹਾ। ਤੇ ਇੱਧਰ ਆ ਜਿਹੜੇ ਲਹਿੰਦੇ ਪੰਜਾਬ ਦੇ ਜਿਹੜੇ ਨਾ ਬੜੇ ਜਵਾਨ ਆਏ ਆ। ਹਾਂਜੀ, ਆਹ ਸਾਰੇ ਆ ਫੋਟੋਆਂ ਖਿਚਾਉਣ ਡੇ ਆ। ਹਾਂਜੀ, ਪੂਰਾ ਇਹਨਾਂ ਨੇ ਜਿਹੜਾ ਲਾਗੋਂ ਲੰਘਦਾ ਸਿੰਘ ਉਹਨਾਂ ਫੋਟੋ ਖਿਚਾਉਂਦੇ। ਆਹ ਜਿਹੜੀ ਸਾਰੀ ਖੇਤੀ ਹੈ ਨਾ, ਇਹ ਬਾਬਾ ਜੀ ਦੇ ਖੇਤ ਹੈਗੇ ਆ ਸਾਰੇ ਆ ਜਿਹੜੇ ਦੂਰ ਤੱਕਰ। ਅੱਗੇ ਇਹਨਾਂ ਨੇ ਆਹ ਬੋਰਡ ਲਿਖ ਕੇ ਲਾਇਆ ਬਾਬਾ ਜੀ ਦੇ ਬਾਗ ਤੇ ਬਾਬਾ ਜੀ ਦੇ ਬਾਗ। ਤੇ ਹੁਣ ਬਾਗ ਤੇ ਘੱਟ ਤੇ ਫਸਲ ਜ਼ਿਆਦੀ ਆ ਇਸ ਵੇਲੇ। ਤੇ ਆਹ ਸਾਰੀ ਆਹ ਕਣਕ ਲੱਗੀ ਆ। ਹਾਂਜੀ, ਤੇ ਚੱਲਦੇ ਅੱਗੇ ਵੀ।
ਆਹ ਸਾਰੀ ਦੂਰ ਤੱਕਰ ਜਿਹੜੀ ਨਾ ਕਣਕ, ਹਾਂਜੀ, ਇਹ ਲੱਗੀ ਆ। ਅੱਗੇ ਸਾਡੇ ਲਈ ਤੇ ਆਹ ਰੁੱਖਾਂ ਵਾ, ਹਾਂਜੀ। ਤੇ ਆਹ ਜਿਹੜੀ ਹੈ ਨਾ, ਆਹ ਬਾਗਾਂ ਦੇ ਵਿੱਚ ਖੜ੍ਹਾ ਮੈਂ, ਹਾਂਜੀ। ਅਮਰੂਦ ਅਸੀਂ ਲੱਭਣ ਡਏ ਆਂ, ਪਰ ਰੁੱਤ ਹੀ ਨਹੀਂ ਹੈਗੀ ਤੇ ਅਮਰੂਦ ਲੱਭਣਾ ਕਿੱਥੋਂ ਆ, ਹਾਂਜੀ। ਪਰ ਚਲੋ, ਬਾਬੇ ਦੇ ਬਾਗਾਂ ਦੇ ਦਰਸ਼ਨ ਕਰ ਲਏ ਆਪਾਂ, ਹਾਂਜੀ। ਆਹ ਜੇ, ਆਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਖੇਤਾਂ 'ਚ ਲੱਗੇ ਬਾਗ। ਲਗਭਗ ਆਹ ਮੇਰੇ ਖਿਆਲ ਨਾਲ ਸੰਤਰਾ ਵਾ, ਇੱਧਰ ਅਮਰੂਦ ਆ, ਅਮਰੂਦ ਦੇ ਬਾਗ ਆ। ਤੇ ਆਹ ਅੱਗੇ ਸਾਰਾ ਜਿਹੜਾ ਨਾ ਇਸੇ ਤਰ੍ਹਾਂ ਜਿਹੜਾ ਆਹ ਚੱਲਦਾ ਜਾਂਦਾ। ਜ਼ਿਆਦਾਤਰ ਕਣਕ ਜਿਹੜੀ ਆ ਦਿਖੀ ਆ, ਪਰ ਆਹ ਕੁਛ ਇਹਨਾਂ ਨੇ ਆਹ ਲਾਏ ਆ ਬਾਗ, ਹੈਂ, ਇਹ ਨਵੇਂ ਹੀ ਆ ਹੁਣ, ਕੋਈ ਪੁਰਾਣੇ ਤਾਂ ਨਹੀਂ ਕਹੇ ਜਾ ਸਕਦੇ, ਹਾਂਜੀ। ਪਰ ਇਹ ਬਾਬਾ ਜੀ ਦੇ ਖੇਤਾਂ 'ਚ ਲੱਗੇ, ਕਦੀ ਨਾ ਕਦੀ ਬਾਬਾ ਜੀ ਇੱਥੇ ਵੀ ਜਿਹੜੇ ਆ, ਹਾਂਜੀ, ਖੇਤੀ ਕਰਦੇ। 17-18 ਸਾਲ ਜਿਹੜੀ ਆ ਖੇਤੀ ਕੀਤੀ ਆ। ਮੈਂ ਹੁਣ ਆਹ ਜਿਸ ਤਰ੍ਹਾਂ ਬਾਗਾਂ 'ਚ ਆਪਾਂ ਖੜ੍ਹੇ ਆਂ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਵੀ ਇੱਥੇ ਹੀ ਮਤਲਬ 17-18 ਸਾਲ ਜਿਹੜੀ ਉਹਨਾਂ ਨੇ ਖੇਤੀ ਕੀਤੀ ਹੈ ਇਹਨਾਂ ਹੀ ਜਗ੍ਹਾ ਤੇ। ਕਿਤੇ ਨਾ ਕਿਤੇ ਉਹਨਾਂ ਦੇ ਵੀ ਚਰਨ ਹਰ ਥਾਂ ਤੇ ਮੇਰੇ ਖਿਆਲ ਪਏ ਹੋਣਗੇ। ਪਰ ਕਈ ਵਾਰੀ ਆਹ ਚੀਜ਼ ਜਿਹੜੀ ਨਾ ਮਨ 'ਚ ਆਉਂਦੀ ਆ ਵੀ ਜਦੋਂ ਤੇ ਜਵਾਨੀ ਦੀ ਉਮਰ ਸੀ, ਉਦੋਂ ਸਾਰੇ ਪਾਸੇ ਉਹਨਾਂ ਨੇ ਚਾਰ ਜਿਹੜੀਆਂ ਨਾ ਉਦਾਸੀਆਂ ਕੀਤੀਆਂ ਤੇ ਜਗਤ ਨੂੰ ਤਾਰਨ ਲਈ ਜਿਹੜਾ ਨਾ ਉਹ ਕੰਮ ਕਰਦੇ ਰਹੇ ਆ। ਤੇ ਜਦੋਂ ਉਹਨਾਂ ਦਾ ਸਮਾਂ ਸੀ ਵੀ ਨੋਰਮਲੀ ਬੁਢਾਪੇ 'ਚ ਬੰਦਾ ਜਿਹੜਾ ਨਾ ਇਹ ਸੋਚਦਾ ਵੀ ਹੁਣ ਜਿਹੜਾ ਆਪਾਂ ਬੈਠੀਏ ਤੇ ਸਿਰਫ ਭਗਤੀ ਵੱਲ ਧਿਆਨ ਦਈਏ, ਫਿਜ਼ੀਕਲ ਕੰਮ ਨਾ ਕਰੀਏ। ਤੇ ਗੁਰੂ ਸਾਹਿਬ ਨੇ ਉਸ ਟਾਈਮ ਤੇ ਵੀ ਉਹ ਕਾਰਜ ਕਰ ਕੇ ਦਿਖਾਇਆ ਵੀ ਜਿਹੜਾ ਮੇਰੇ ਖਿਆਲ ਜਵਾਨ ਵੀ ਨਹੀਂ ਕਰ ਸਕਦੇ। ਜੇ 875 ਕਿੱਲੇ ਜ਼ਮੀਨ ਜਿਹੜੀ ਆ ਨਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਇੱਥੇ ਦੱਸਦੇ ਆ, ਹਾਂਜੀ। ਤੇ ਹੁਣ 104 ਏਕੜ ਦੇ ਵਿੱਚ ਕਹਿੰਦੇ ਕੰਪਲੈਕਸ ਜਿਹੜਾ ਨਾ ਸਾਰਾ ਉੱਪਰ ਤੱਕਰ ਜਿਹੜਾ ਇਹਨਾਂ ਨੇ ਰੱਖਿਆ, ਜਿਹੜਾ ਇਹਨਾਂ ਨੇ ਮਾਸਟਰ ਪਲਾਨ ਬਣਾਇਆ। ਤੇ ਇੰਨੀ ਖੇਤੀ ਉਸ ਟਾਈਮ ਤੇ ਜਦੋਂ ਕਿ ਸਾਧਨ ਵੀ ਨਹੀਂ ਸੀ ਹੁੰਦੇ ਇੰਨੇ, ਬਹੁਤ ਘੱਟ ਸਾਧਨਾਂ ਨਾਲ ਇੰਨੀ ਚੰਗੀ ਖੇਤੀ ਕਰਨੀ, ਹਾਂਜੀ। ਇਹ ਇੱਕ ਮਿਸਾਲ ਜਿਹੜੀ ਹੈ ਨਾ ਪੈਦਾ ਕੀਤੀ ਵੀ ਕਿਸੇ ਵੀ ਉਮਰ 'ਚ ਤੁਸੀਂ ਜੇ ਚਾਹੋ ਤੇ ਮਿਹਨਤ ਵਾਲਾ ਕੰਮ ਵੀ ਕਰ ਸਕਦੇ ਹੋ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੂਰਾ ਜਿਹੜਾ ਇਹ ਜਿਹੜੀ ਉਹਨਾਂ ਦੀ ਫੇਰੀ ਸੀ, ਸੰਸਾਰ ਫੇਰੀ, ਉਹ 70 ਸਾਲ 5 ਮਹੀਨੇ ਤੇ 7 ਦਿਨ ਦੀ ਸੀ, ਹਾਂਜੀ। ਤੇ ਆਹ ਅਖੀਰ ਤੱਕ ਉਹ ਇੱਥੇ ਖੇਤੀਬਾੜੀ ਕਰਦੇ, 70 ਸਾਲ 5 ਮਹੀਨੇ 7 ਦਿਨ ਦੇ ਸੀ ਜੋ ਖੇਤੀਬਾੜੀ ਕਰਦੇ ਜਿਹੜੇ ਉਹ ਜੋਤੀ ਜੋਤ ਸਮਾਏ ਆ। ਤੇ ਅਸੀਂ ਮਤਲਬ ਅੱਜ ਬਹੁਤ ਆਪਣੇ ਆਪ ਨੂੰ ਵਡਭਾਗੇ ਜਿਹੜੇ ਆ ਸਮਝਦੇ ਆ ਵੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਿੱਥੇ ਚਰਨ ਪਏ ਉਹਨਾਂ ਖੇਤਾਂ 'ਚ, ਹਾਂਜੀ, ਗੁਰੂ ਸਾਹਿਬ ਦੇ ਉਹ ਸਥਾਨ ਤੇ ਜਿੱਥੇ ਖੂਹ ਆ ਤੇ ਜਿੱਥੇ ਉਹਨਾਂ ਦਾ ਸਥਾਨ ਬਣਿਆ, ਉਹਦੇ ਦਰਸ਼ਨ ਕਰਕੇ ਮਨ ਨਿਹਾਲ ਹੋ ਗਿਆ। ਸਾਰਿਆਂ ਨਾਲੋਂ ਇੱਕ ਹੋਰ ਗੱਲ ਵੀ ਜਿਹੜੀ ਇੱਥੇ ਵਰਣਨ ਕਰਨ ਯੋਗ ਆ ਵੀ ਜਿਹੜੇ ਚੜ੍ਹਦੇ ਪੰਜਾਬ ਦੇ ਮੁੰਡੇ ਖੁੰਡੇ ਆਏ ਆ, ਨੌਜਵਾਨ ਆਏ ਆ, ਉਹ ਜੱਫੀ ਪਾ ਪਾ ਮਿਲਦੇ ਰਹੇ ਆ ਤੇ ਪਤਾ ਹੀ ਨਹੀਂ ਲੱਗਦਾ ਵੀ ਆਪਣੇ ਆ ਕਿ ਬੇਗਾਨੇ ਆ। ਹਾਂਜੀ, ਤੇ ਚੜ੍ਹਦਾ ਲਹਿੰਦਾ ਪੰਜਾਬ ਕਿਸੇ ਵੇਲੇ ਇੱਕ ਹੀ, ਤੇ ਆਪਣੇ ਲੀਡਰਾਂ ਨੇ ਜਿਹੜੀਆਂ ਨਾ ਉਹ ਆਪਾਂ ਨੂੰ ਆਪਣੇ ਮਫਾਦਾਂ ਲਈ ਜਿਹੜਾ ਵੰਡ ਕੇ ਰੱਖਿਆ ਹੋਇਆ। ਗੁਰੂ ਸਾਹਿਬ ਜਿਹੜਾ ਵਾ ਇਹਨਾਂ ਨੂੰ ਸੁਮੱਤ ਬਖਸ਼ਣ। ਆਹ ਲਾਗੇ ਲਾਗੇ ਨਾ ਇਹ ਲੱਗਦਾ ਇਹ ਬੰਨ੍ਹ ਆ ਧੁੱਸੀ ਦਾ ਸ਼ਾਇਦ। ਹਾਂਜੀ, ਤੇ ਆਹ ਕਾਫੀ ਜਿਹੜੇ ਆ ਪੌਦੇ ਲੱਗੇ ਆ। ਹਾਂਜੀ, ਤੇ ਮੈਂ ਤਾਂ ਨਾ ਇੰਡੀਆ ਤੇ ਪਾਕਿਸਤਾਨ ਦੇ ਟਾਈਮ 'ਚ ਪਜ਼ਲ ਹੋਇਆ ਪਿਆ ਜੇ। ਅਸਲ 'ਚ ਨਾ ਮੋਬਾਈਲ ਨੇ ਪਾਕਿਸਤਾਨੀ ਟਾਈਮ ਲਾ ਲਿਆ, ਇਸ ਕਰਕੇ ਨਾ ਹੁਣ ਮੈਂ ਹੋ ਗਿਆ ਲੇਟ ਤੇ ਭੱਜ ਕੇ ਜਾਣਾ ਪੈਣਾ। ਆਹ ਵੇਖੋ, ਮੈਂ ਤਾਂ ਬਾਗ ਵੇਖਣ ਆਇਆ ਹੀ ਆਇਆ ਹਾਂ। ਆਹ ਨੰਗੇ ਪੈਰੀਂ ਜੇ, ਬਾਬੇ ਦੇ ਨਾਲ ਇੰਨਾ ਪਿਆਰ ਆ। ਹਾਂਜੀ, ਤੇ ਆਨੰਦ ਆ ਗਿਆ ਜੇ। ਤੇ ਜਸਵੀਰ ਸਿੰਘ ਤੇ ਨਾਲ ਜਿਹੜੀ ਆ ਕੁਲਦੀਪ ਕੌਰ ਆ, ਦੋਵੇਂ ਜਣੇ ਨਾ ਇਕੱਠੇ ਹੀ ਆਏ ਆ, ਸਾਡੇ ਪਰਿਵਾਰ ਦੇ ਜੀਅ ਆ ਤੇ ਅਸੀਂ ਜਿਹੜੇ 13 ਜਣੇ ਆਏ ਉਹਨਾਂ ਦੇ ਵਿੱਚੋਂ ਆ। ਤੇ ਚਲੋ ਚੰਗਾ ਜੀ, ਹੁਣ ਟਾਈਮ ਹੋ ਗਿਆ, ਭੱਜ ਗਿਆ ਜੀ। ਧੰਨਵਾਦ ਗੁਰੂ ਸਾਹਿਬ ਦਾ ਜਿਨ੍ਹਾਂ ਨੇ ਸਾਨੂੰ ਇਹ ਜਿਹੜਾ ਮੌਕਾ ਦਿੱਤਾ, ਤੇ ਧੰਨਵਾਦ ਉਹਨਾਂ ਵੀਰਾਂ ਦਾ ਜਿਹੜੇ ਸਾਧਨ ਬਣੇ ਆ, ਸਰਦਾਰ ਕੁਲਦੀਪ ਸਿੰਘ ਜੀ ਵਡਾਲਾ, ਜਿਨ੍ਹਾਂ ਨੇ ਲਗਾਤਾਰ ਜਿਹੜੀ ਅਰਦਾਸ ਕੀਤੀ ਆ, ਸਰਦਾਰ ਨਵਜੋਤ ਸਿੰਘ ਸਿੱਧੂ ਤੇ ਖਾਨ ਇਮਰਾਨ ਖਾਨ ਸਾਹਿਬ, ਇਹਨਾਂ ਸਾਰਿਆਂ ਦਾ ਧੰਨਵਾਦ ਜਿਹੜਾ ਇਹ ਇੰਨਾ ਸ਼ਾਨਦਾਰ ਜਿਹੜੀ ਹੈ ਨਾ ਇਮਾਰਤ ਬਣਾਈ ਹੈ। ਮਨ ਖੁਸ਼ ਹੋ ਗਿਆ ਕਿਉਂਕਿ ਮੈਂ ਪਹਿਲਾਂ ਵੀ ਵੇਖੀ ਹੋਈ ਹੈ ਇਮਾਰਤ ਤੇ ਪਤਾ ਲੱਗ ਗਿਆ ਕਿੰਨਾ ਫਰਕ ਆ। ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਜੀ ਇਹਨਾਂ ਦੋਵਾਂ ਸੱਜਣਾਂ ਨੂੰ, ਨਵਜੋਤ ਸਿੰਘ ਸਿੱਧੂ ਤੇ ਇਮਰਾਨ ਖਾਨ ਸਾਹਿਬ ਨੂੰ, ਤੇ ਨਾਲ ਹੀ ਜਿਹੜਾ ਸਰਦਾਰ ਕੁਲਦੀਪ ਸਿੰਘ ਵਡਾਲਾ ਲਈ ਵੀ ਅਸੀਂ ਮਤਲਬ ਇਹੋ ਅਰਦਾਸ ਕਰਾਂਗੇ, ਮਹਾਰਾਜ ਉਹਨਾਂ ਨੂੰ ਜਿੱਥੇ ਵੀ ਹੈਗੇ ਆ ਆਪਣੇ ਚਰਨਾਂ 'ਚ ਨਿਵਾਸ ਦੇਣ। ਲਓ ਜੀ, ਵਾਪਸੀ ਹੋ ਗਈ ਹੁਣ ਸਾਡੀ ਤੇ ਆ ਇੰਡੀਆ ਨੇ welcome ਕਰਤਾ ਸਾਡਾ। ਤੇ ਬਾਕੀ ਆ ਪੂਰਾ ਜਥਾ ਜਿਹੜਾ ਨਾ ਸਾਡਾ ਹੁਣ ਆ ਵੇਖੋ, ਇਹ ਆ ਗਿਆ ਵਾਪਸ ਤੇ ਬਹੁਤ ਆਨੰਦ ਆਇਆ। ਇਹ ਨਾ ਭੁੱਲਣ ਯੋਗ ਜਿਹੜੇ ਨਾ ਸਾਡੇ ਕੋਲ ਜਿਹੜੀਆਂ ਯਾਦਾਂ ਜਿਹੜੀਆਂ ਉਹ ਸਾਡੇ ਨਾਲ ਰਹਿਣੀਆਂ ਵਾ। ਅਸੀਂ ਨਾ ਸ੍ਰੀ ਕਰਤਾਰਪੁਰ ਸਾਹਿਬ ਤੋਂ ਦਰਸ਼ਨ ਕਰਕੇ ਸਾਰੇ ਜਿਹੜੇ ਨਾ ਗੁਰਦੁਆਰਾ ਆਪਣਾ ਡੇਰਾ ਬਾਬਾ ਨਾਨਕ ਸ੍ਰੀ ਦਰਬਾਰ ਸਾਹਿਬ ਤੋਂ ਦਰਸ਼ਨ ਕਰਕੇ ਵਾਪਸ ਆ ਚੁੱਕੇ ਹਾਂ ਤੇ ਬਹੁਤ ਆਨੰਦ ਆਇਆ ਜੀ ਵੀਡੀਓ। ਤੇ ਬਸ ਇਹੋ ਹੀ ਬੇਨਤੀ ਆ ਵੀ ਇੱਕ ਵਾਰੀ ਕੋਸ਼ਿਸ਼ ਕਰੋ ਵੀ ਜੇ ਆਪਾਂ ਰੋਜ਼ ਅਰਦਾਸ ਕਰਦੇ ਹਾਂ ਗੁਰਦੁਆਰੇ ਗੁਰਧਾਮ ਜਿਨ੍ਹਾਂ ਨੂੰ ਸਿੱਖ ਪੰਥ ਤੋਂ ਵਿਛੋੜਿਆ ਗਿਆ ਤੇ ਇਹਨਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਨੂੰ ਬਖਸ਼ੋ। ਤੇ ਜੇ ਆਪਾਂ ਨੂੰ ਗੁਰੂ ਸਾਹਿਬ ਨੇ ਜਿਹੜਾ ਇਹ ਦਾਨ ਦਿੱਤਾ ਇੰਨੀਆਂ ਅਰਦਾਸਾਂ ਤੋਂ ਬਾਅਦ, ਫਿਰ ਇਹਨੂੰ ਅਵੇਲ ਕਰਨ ਦੀ ਕੋਸ਼ਿਸ਼ ਕਰੋ। ਜੇ ਤੁਸੀਂ ਕੋਸ਼ਿਸ਼ ਨਹੀਂ ਕਰਦੇ ਤੇ ਜਦੋਂ ਵੀ ਅਰਦਾਸ ਕਰੋਗੇ, ਜਦੋਂ ਇਹ ਲਫ਼ਜ਼ ਆਉਣਗੇ ਤੇ ਤੁਹਾਨੂੰ ਆਪਣੇ ਆਪ ਮਹਿਸੂਸ ਹੋਣਾ ਵੀ ਯਾਰ ਵੀ ਅਸੀਂ ਕੋਸ਼ਿਸ਼ ਨਹੀਂ ਕਰਨ ਦੇ, ਬਾਬਾ ਜੀ ਨੇ ਤਾਂ ਸਾਨੂੰ ਜਿਹੜਾ ਇਹ ਸਮਾਂ ਦਿੱਤਾ। ਬਹੁਤ ਆਨੰਦ ਆਊਗਾ, ਇਹ ਗਰੰਟੀ ਜੇ। ਤੇ ਉੱਥੇ ਜਦੋਂ ਜਾਓਗੇ ਤਾਂ ਤੁਹਾਨੂੰ ਇਹ ਵੀ ਮਹਿਸੂਸ ਹੋਊਗਾ ਵੀ ਇੱਕ ਦੂਸਰੇ ਮਤਲਬ ਦੇਸ਼ ਨੇ ਜਿਹੜਾ ਵਾ ਉਹ ਆਪਣੇ ਸਿੱਖ ਧਰਮ ਲਈ ਕਿੰਨਾ ਪੈਸਾ ਲਾ ਕੇ ਕਿੰਨੀ ਸ਼ਾਨਦਾਰ ਜਿਹੜੀ ਆ ਨਾ ਉਹ ਬਾਹਰਲੀ ਇਮਾਰਤ ਢਾਂਚਾ ਜਿਹੜਾ ਉਹ ਬਣਾਇਆ ਤੁਹਾਡੇ ਲਈ, ਤੇ 5000 ਦੀ ਜਿਹੜੀ ਉਹਨਾਂ ਨੇ ਵੱਧ ਤੋਂ ਵੱਧ ਪ੍ਰਵਾਨਗੀ ਦਿੱਤੀ ਆ। ਤੇ ਆਪਾਂ ਜਿਹੜੇ 300-400 ਜਿਹੜਾ ਰੋਜ਼ ਜਾਣ ਡਿਆ, ਕੋਸ਼ਿਸ਼ ਕਰੋ ਸਾਰੇ ਜਾਓ, ਦਰਸ਼ਨ ਕਰੋ, ਬਹੁਤ ਆਨੰਦ ਆਊਗਾ। ਤੇ ਬਾਕੀ ਅੱਜ ਦੇ ਬਲੌਗ 'ਚ ਇੰਨਾ ਹੀ, ਮਿਲਾਂਗੇ ਕਿਸੇ ਅਗਲੇ ਬਲੌਗ 'ਚ। ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਜੇ ਵੀਡੀਓ ਚੰਗੀ ਲੱਗੀ ਹੋਵੇ ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ, ਤੇ ਜੇ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ ਤਾਂ ਕਮੈਂਟ ਦੇ ਰੂਪ 'ਚ ਸੁਝਾਅ ਜ਼ਰੂਰ ਦੇਣਾ। ਚੰਗਾ ਜੀ, ਧੰਨਵਾਦ।